ਕਰਨੀ ਹੈ ਜੋ ਕਾਫੀ ਦਿਨਾਂ ਤੋਂ ਮੁੱਦਾ ਭਖਿਆ ਹੋਇਆਗਾ ਡਾਕਟਰ ਗੁਰਿੰਦਰ ਅਟਵਾਲ ਦਾ। ਆਪਾਂ ਰੰਗ ਰੰਗਰੇਟਾ ਨਹੀਂ ਕਵਾਂਗੇ, ਕਿਉਂਕਿ ਉਹਨੇ ਸ਼ਬਦ ਹੀ ਇਹੋ ਜਿਹੇ ਵਰਤੇ ਆ ਜਿਹੜੇ ਨਹੀਂ ਵਰਤਣੇ ਚਾਹੀਦੇ ਸੀਗੇ। ਜਿੱਦਾਂ ਲੱਖੀ ਵੀਰ ਆਪਣਾ ਸਿਧਾਣਾ, ਉਹਨਾਂ ਦੀ ਮੈਂ ਵੀਡੀਓ ਦੇਖੀ ਸੀਗੀ, ਤੇ ਆਪਣਾ ਸਮਾਜਿਕ ਮੁੱਦੇ ਵਾਲਾ ਮਨਪ੍ਰੀਤ ਸਿੰਘ, ਉਹ ਵੀ ਉਸ ਚੀਜ਼ ਦਾ ਵਿਰੋਧ ਕਰ ਰਿਹਾ। ਬਣਦਾ ਵਿਰੋਧ ਕਰਨਾ। ਜਦੋਂ ਆਪਣੇ ਸਮਾਜ ਬਾਰੇ ਕੋਈ ਹੋਰ ਬੋਲਦਾ, ਆਪਾਂ ਉਹਦਾ ਵਿਰੋਧ ਕਰ ਦਿੰਦੇ ਹਾਂ, ਤੇ ਜਦੋਂ ਕੋਈ ਆਪਣਾ ਬੰਦਾ ਬੋਲਦਾ, ਚਲੋ ਆਪਣਾ ਵੀ ਕਾਹਦਾ ਹਨਾ, ਜਿਹੜੇ ਨੂੰ ਇੰਨੀ ਅੱਜ ਤੱਕ ਅਕਲ ਹੀ ਨਹੀਂ ਆਈ ਬੋਲਣ ਦੀ, ਸ਼ਬਦ ਹਨਾ ਕਿਹੜੇ ਨਹੀਂ ਵਰਤਣੇ ਚਾਹੀਦੇ ਆਪਾਂ ਨੂੰ। ਤੇ ਜੋ ਗੁਰਬਾਣੀ ਦੇ ਵਿੱਚ ਉਹਨਾਂ ਸ਼ਬਦਾਂ ਨੂੰ ਨਿੰਦਣਾ ਕੀਤਾ ਗਿਆ, ਕਿਸੇ ਜਾਤ ਨਾਲ ਨਹੀਂ ਜੋੜਿਆ ਗਿਆ, ਜਿੱਦਾਂ ਉਹ ਸ਼ਬਦਾਂ ਨੂੰ ਵਰਤਿਆ ਗਿਆ, ਲਵ ਕੁੱਤਾ ਹਨਾ, ਕੂੜ ਚੂੜਾ ਠੱਗ ਖਾਧਾ ਮੁਰਦਾਰ, ਉਹ ਸ਼ਬਦ ਬਹੁਤ ਹੀ ਨਿੰਦਣਯੋਗ ਹਨ ਤੇ ਬਹੁਤ ਗਲਤ ਕੀਤਾ ਨਾ। ਤੇ ਆਪਣਾ ਲੱਖੀ ਵੀਰ ਜੋ ਬੋਲ ਰਿਹਾ, ਸੱਚ ਬੋਲ ਰਿਹਾ ਬਿਲਕੁਲ, ਵੀ ਜੇ ਆਪਾਂ ਦੂਜਿਆਂ ਪ੍ਰਤੀ ਖਿਲਾਫ ਬੋਲਣ ਜਾਣਦੇ ਹਾਂ ਤਾਂ ਆਪਾਂ ਨੂੰ ਜੇ ਕੋਈ ਆਪਣਾ ਬੰਦਾ ਉੱਠ ਕੇ ਬੋਲਦਾ, ਉਹਦੇ ਵਿਰੁੱਧ ਵੀ ਬੋਲਣਾ ਚਾਹੀਦਾ। ਦੂਜਿਆਂ ਲਈ ਤਾਂ ਆਪਾਂ ਇਕੱਠੇ ਹੋ ਜਾਂਦੇ ਹਾਂ, ਠੀਕ ਆ। ਦੂਜੀ ਗੱਲ ਇਹ ਆ, ਜੇ ਕਿਸੇ ਸਮਾਜ ਦੇ ਬੰਦੇ ਨੂੰ ਆਪਣਾ ਕੋਈ ਚੰਗਾ ਕੰਮ ਕਰਦਾ ਉਹਨੂੰ ਚੱਕਦੇ ਆ, ਤੇ ਜੇ ਕੋਈ ਗਲਤ ਕਰਦਾ ਉਹਦਾ ਵਿਰੋਧ ਕਰਨਾ ਵੀ ਬਣਦਾ, ਚਾਹੇ ਉੱਥੇ ਮੈਂ ਹੋਵਾਂ, ਠੀਕ ਆ, ਕੋਈ ਵੀ ਹੋਵੇ, ਗਲਤ ਦਾ ਵਿਰੋਧ ਕਰੋ, ਪੱਖਪਾਤ ਨਾ ਕਰੋ ਕਿ ਆਪਣਾ ਬੰਦਾ ਇਹਨੂੰ ਛੱਡ ਦਿਓ। ਇਸ ਚੀਜ਼ ਦੇ ਬਿਲਕੁਲ ਆਪਾਂ ਹੱਕ 'ਚ ਨਹੀਂ ਹੈਗੇ। ਤੇ ਬਾਕੀ ਗੱਲਾਂ ਬਹੁਤ ਸਮਾਜ ਦੇ ਵਿੱਚ ਹੁੰਦੀਆਂ, ਉਹ ਅਲੱਗ ਚੀਜ਼ਾਂ।